ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਾਣੇ ਵੀ ਸਵਸਥ ਹੋਗੇ ਤੇ ਮਸਤ ਹੋਗੇ। ਅਸੀਂ ਵੀ ਠੀਕ ਠਾਕ ਆ। ਇਹ ਵੀ ਨਹੀਂ ਲਾਉਣਾ ਆਉਂਦਿਆ ਤੇ ਕਰਨਾ ਕੀ ਆ। ਮੈਂ ਸਿੱਖਣ ਲੱਗ ਗਈ ਆ ਕਢਾਈ। ਬਟਾਲੇ ਜਾਂਦੀ ਆ ਮੈਂ, ਰੋਜ਼ ਅਪ ਡਾਊਨ ਕਰਦੀ ਆ ਬਟਾਲੇ ਤੋਂ। ਅਪ ਡਾਊਨ ਹੀ ਕਰਨਾ, ਹੋਰ ਕਿੱਥੇ ਰਹਿਣਾ। ਤੇ ਮੈਂ ਆ ਜੰਨੀ ਆ ਦੁਪਹਿਰੇ ਤੇ ਫਿਰ ਆ ਕੇ ਤੇ ਸੌਂ ਗਈ ਘੜੀ। ਸਬਜ਼ੀ ਅੱਜ ਸਾਡੇ ਹੈਗੀ ਆ ਨਾ, ਕਰੇਲੇ ਵੀ ਹੈਗੇ, ਕੋਫਤਿਆਂ ਦੀ ਸਬਜ਼ੀ ਪਈ। ਸਬਜ਼ੀ ਤਾਂ ਅੱਜ ਅਸੀਂ ਬਣਾਉਣੀ ਨਹੀਂ ਆ। ਮੈਂ ਕਿਹਾ ਚਲੋ ਪ੍ਰੈਕਟਿਸ ਕਰਦੇ ਆ, ਕਿਉਂਕਿ ਉਹ ਮਾਸਟਰ ਜੀ ਜਿਹੜੇ ਮੈਨੂੰ ਸਿਖਾਉਂਦੇ ਆ, ਉਹ ਕਹਿੰਦੇ ਕਿ ਹੋਮਵਰਕ ਵੀ ਜਿਹੜਾ ਦਿੱਤਾ ਉਹ ਕਿੱਥੇ ਆ? ਕੱਲ ਵੀ ਨਹੀਂ ਕੀਤਾ, ਪਰਸੋਂ ਵੀ ਨਹੀਂ ਕੀਤਾ, ਦੋ ਜਿੱਦਣ ਦੀ ਜਾਣ ਡਈ ਇੱਕ ਦਿਨ ਵੀ ਨਹੀਂ ਕੀਤਾ ਹਨਾ, ਕਿਉਂਕਿ ਵਿਖਾਉਣ ਯੋਗ ਨਹੀਂ ਸੀ ਕੀਤਾ ਤਾਂ ਹੈਗਾ ਸੀ। ਤੇ ਹੁਣ ਮੈਂ ਦੁਬਾਰਾ ਤੋਂ ਡੈ ਪਈ ਆ ਇੱਥੇ ਆ ਡਈ ਆ ਫਰੇਮ ਲਾਉਣ। ਤੇ ਅੱਜ ਮੈਨੂੰ ਕਿੰਨਵਾਂ ਦਿਨ ਹੈ ਕਿੰਨਾ? ਪੰਜਵਾਂ ਦਿਨ ਹੈ, ਚੌਥਾ ਦਿਨ ਹੈ ਅੱਜ ਹਨਾ, ਚੌਥਾ ਦਿਨ ਹੈ।
ਚੌਥਾ ਪੰਜਵਾਂ ਦਿਨ।
ਵਿੱਚੋਂ ਮੈਂ ਦੋ ਤਿੰਨ ਦਿਨ ਛੁੱਟੀਆਂ ਕਰ ਲਈਆਂ ਸੀ ਹੋਲੀਆਂ। ਇੱਕ ਹੋਲੀ ਦੀ ਛੁੱਟੀ ਸੀ ਤੇ ਇੱਕ ਹੋਲੀ ਤੋਂ ਅਗਲੇ ਦਿਨ ਫੇਰ ਰੈਸਟ।
ਰੈਸਟ।
ਉਸ ਤੋਂ ਬਾਅਦ ਸੰਡੇ ਆ ਗਿਆ ਤੇ ਮੰਡੇ ਨੂੰ, ਅੱਜ ਮੰਡੇ ਹੈ, ਟਿਊਜ਼ਡੇ,
ਵੈਡਨਸਡੇ।
ਵੈਡਨਸਡੇ ਨੂੰ ਕੱਲ ਮੈਂ ਛੁੱਟੀ ਕੀਤੀ ਸੀ?
ਬੁੱਧਵਾਰ।
ਨਹੀਂ ਨਹੀਂ, ਕੱਲ ਮੈਂ ਗਈ। ਹਾਂ, ਮੈਂ ਕੱਲ ਵੀ ਗਈ ਸੀ ਤੇ ਅੱਜ ਵੀ ਗਈ। ਤੇ ਹੁਣ ਮੈਂ ਡਈ ਆ ਆਪਣੀ ਕਲਾਕ੍ਰਿਤੀ, ਆਪਣੀ ਕਲਾ ਦਾ ਪ੍ਰਦਰਸ਼ਨ ਕਰਨ ਡਈ ਆ ਮੈਂ। ਤੇ ਆਹ ਕੀਤਾ ਵਾ, ਆਹ ਕੀਤਾ ਵਾ ਜਿਹਦੇ ਵਿੱਚ ਮੈਂ ਰੋਜ਼ ਫੇਲ ਹੋ ਜਾਂਦੀ ਆ। ਹਜੇ ਮੈਨੂੰ ਆਹ ਬੀੜੇ ਜੇ ਨਹੀਂ ਬਣਾਉਣੇ ਆਉਂਦੇ।
ਆਹ ਵਾਲੀ ਲਾਈਨ ਸੋਹਣੀ ਕਿੱਥੇ ਗਈ?
ਹੈ ਹੈ ਸੋਹਣੀ ਨਹੀਂ ਇਹਦੇ ਵਿੱਚੋਂ ਪਤਾ ਮੇਰੇ ਸਰ ਨੇ ਮੈਂ ਅੱਗੇ ਉੱਥੇ ਬਣਾਇਆ ਸੀ ਕਿ ਨਾ, ਉੱਥੇ ਜਿਹੜਾ ਮੈਂ ਬਣਾਇਆ ਉਹ ਪਿਆ, ਉਹਦੇ ਵਿੱਚੋਂ ਨਾ ਤਿੰਨ ਤਿੰਨ ਫਰੇਮ ਲਾਏ ਸੀ ਨਾ ਮੈਂ ਹਨਾ, ਤਿੰਨ ਫਰੇਮ ਲਾਏ ਸੀ ਤੇ ਜਿਹਦੇ ਵਿੱਚੋਂ ਮੇਰੇ ਛੇ ਸੱਤ ਬਸ ਆ ਬਿੰਦੀਆਂ ਜੀਆਂ ਜਿਹੜੀਆਂ ਪਾਸ ਹੋਈਆਂ ਸੀ ਇਹਦੇ ਵਿੱਚ।
ਇੱਕ ਲਾਈਨ ਸੋਹਣੀ ਸੀ। ਆਹ ਵਾਲੀ। ਹਾਂਜੀ।
ਆ ਵੇਖੀ, ਇਹ 'ਚ ਤਾਂ ਮੈਨੂੰ ਲੱਗਦਾ ਕੋਈ ਵੀ ਨਹੀਂ ਹੋਣੀ। ਇਹ ਫਰੇਮ 'ਚ I think ਕੋਈ ਨਹੀਂ ਹੈਗੀ ਸੀ। ਇੱਦਾਂ ਕਰਕੇ ਇੱਕ ਅੱਧੀ ਮਤਲਬ ਪਾਸ ਹੋਈ ਆ, ਵੀ ਇਹ ਨਹੀਂ ਵੀ ਸਾਰੀਆਂ ਉਹਨੇ ਕਹਿਤਾ ਹੋਵੇ ਵੀ ਬੜੀਆਂ ਸੋਹਣੀਆਂ, ਇੱਦਾਂ ਨਹੀਂ ਕੁਛ ਵੀ ਹੋਇਆ। ਆਹ ਵਾ, ਹਾਂ, ਆਹ ਵਾਲੀ ਬਿੰਦੀ ਸੀ, ਲਾਗੇ ਫੋਕਸ ਕਰ, ਆਹ ਬਿੰਦੀ ਬਣਾਈ ਗੋਲ। ਚਲੋ ਕੋਈ ਗੱਲ ਨਹੀਂ, ਇੱਦਾਂ ਜਾਚ ਆ ਜਾਣੀ ਹੌਲੀ ਹੌਲੀ ਹਨਾ।
ਹਮ।
ਪੈਂਟ ਦਾ ਕੱਪੜਾ ਲਿਆਂਦਾ ਸੀ ਅੱਜ ਮੈਂ, ਇੱਕ ਟੋਟਾ ਵੀ ਲੈ ਕੇ ਆਈ ਕਿਰਨ, ਹੰਡਰਡ ਦਾ ਆਇਆ ਇੱਕ ਮੀਟਰ ਦਾ। ਤੇ ਮੈਂ ਹੁਣ ਆ ਪੈਂਟ ਦੇ ਟੋਟਿਆਂ ਤੇ, ਉਹ ਕਹਿੰਦਾ ਪੈਂਟ ਤੇ ਜਾਚ ਆਉਂਦੀ ਆ ਛੇਤੀ ਵਧੀਆ, ਤਾਂ ਕਰਕੇ ਫਿਰ ਪੈਂਟ ਦੇ ਪੈਂਟ ਲੈ ਲਈ, ਉਹਦੇ ਪੀਸ ਇੱਦਾਂ ਬਣਾ ਕੇ ਤੇ ਉੱਤੇ ਜਾਚ ਸਿੱਖਣ ਡਈ ਆ। ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਬਹੁਤ ਸਾਰਾ ਪਿਆਰ ਦਿਆ ਕਰੋ। ਜੇ ਨਵੇਂ ਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਮੇਰੇ ਚੈਨਲ ਨੂੰ, ਤੇ ਆਪਣੇ ਰਿਸ਼ਤੇਦਾਰਾਂ, ਭੈਣਾਂ ਭਰਾਵਾਂ, ਦੋਸਤ ਯਾਰ ਬੇਲੀਆਂ ਦੇ ਨਾਲ ਮੇਰੀ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ। ਤੇ ਚਲੋ ਥੋੜਾ ਜਿਹਾ ਮੈਂ ਕਰਕੇ ਤੁਹਾਨੂੰ ਵਿਖਾਉਣੀ ਆ ਤੇ ਫਿਰ ਮੈਂ ਉੱਠ ਜਾਣਾ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਲਓ ਜੀ, ਮਸ਼ੀਨ ਛੱਡਤੀ ਮੈਂ ਹਜੇ ਫਿਲਹਾਲ ਤੇ ਇੰਨੀ ਕੁ ਬਣਾ ਕੇ ਤੇ ਬੜੇ ਪੁੱਠੇ ਸਿੱਧੇ ਆਹ ਨਾ ਟੋਟੇ ਆ ਜਿਹੜੇ ਮੈਂ ਕੱਟ ਕੇ ਖੜਦੀ ਆ ਨਾਲ ਆਪਣੇ, ਉਹ ਆ ਟੋਟੇ ਇੱਥੇ ਰਹਿਣ ਦਿੰਦੀ ਆ। ਤੇ ਪਹਿਲਾਂ ਮੈਂ ਨਾ ਆਹ ਗੱਦੀ ਲੈ ਆਈ ਸੀ ਸੋਫੇ ਤੋਂ, ਮੈਂ ਕਿਹਾ ਇੱਥੇ ਬਹੂੰਗੀ ਇੱਦਾਂ, ਇੱਥੇ ਰੱਖ ਕੇ ਨਾ ਤੇਲ ਪਾਉਣ ਵਾਲੀ ਗੱਦੀ, ਥੱਲੇ ਸਰਾਣਾ ਰੱਖਿਆ, ਫਿਰ ਆਹ ਸੈੱਟ ਨਹੀਂ ਬੈਠੀ, ਤਿਲਕੀ ਜਾਣ ਡਈ ਸੀ ਗੱਦੀ। ਤੇ ਹੁਣ ਨਾ ਟੈਨਸ਼ਨ ਜੀ 'ਚ ਟੈਨਸ਼ਨ ਜੀ 'ਚ ਨੀਂਦ ਆਉਂਦੀ ਆ ਕਿ ਸਵੇਰੇ ਮੈਂ ਉੱਠਣਾ ਵਾ, ਛੇਤੀ ਛੇਤੀ ਕੰਮ ਕਰਨਾ ਵਾ, ਫਿਰ ਮੈਂ ਜਾਣਾ ਵਾ, ਹਨਾ। ਇੱਦਾਂ ਜੇ ਕਰਕੇ ਨਾ ਰਿਲੈਕਸ ਜਿਹਾ ਮਾਈਂਡ ਨਹੀਂ ਹੁੰਦਾ। ਜਦੋਂ ਮੈਂ ਉੱਥੋਂ ਆਉਂਦੀ ਆ ਨਾ ਹੋ ਕੇ ਵਾਪਸ, ਸਮਾਨ ਵੇਖੋ ਕਿੱਦਾਂ ਪਿਆ ਪੁੱਠਾ ਸਿੱਧਾ, ਮੇਰਾ ਪਰਸ ਪਿਆ, ਕੰਬਲ ਸੁੱਟ ਵੀ ਲਏ ਨਿਆਣਿਆਂ, ਹਾਂ ਪਿਆ ਮੇਰਾ ਸਾਰਾ ਸਮਾਨ। ਆ ਨਾ ਹੁਣ ਮੈਂ ਬੱਸ ਚੋਂ ਮਰੁੰਡਾ ਲੈ ਆਉਂਦੀ ਇਹਨਾਂ ਵਾਸਤੇ, ਫਿਰ ਬੱਚਿਆਂ ਦੇ ਕਹਿਣਾ ਕਿ ਖਾਲੀ ਹੱਥ ਨਹੀਂ ਘਰ ਕਹਿੰਦੇ ਆਈਦਾ। ਜਦੋਂ ਕਿਤੇ ਜਾਈਏ ਬਾਹਰ ਤੇ ਬੱਚਿਆਂ ਵਾਸਤੇ ਕੁਛ ਨਾ ਕੁਛ ਨਾ ਜ਼ਰੂਰ ਲੈ ਕੇ ਆਉਣਾ ਚਾਹੀਦਾ ਵਾ। ਲੈ ਆਹ ਮੈਂ ਮਸਾਲਾ ਰੱਖਿਆ ਸੀ ਕੁੱਟਣ ਵਾਸਤੇ, ਕਹਿੰਦੇ ਚੁੱਕ ਕੇ ਕੜਾਈ ਵੀ ਤੂੰ ਕਿਚਨ 'ਚ ਰੱਖਿਆ, ਫਿਰ ਭੁੰਨ ਲੈਂਦੀ ਮੈਂ। ਪਹਿਲਾਂ ਨਾ ਕੱਦੂ ਲੱਗੀਆਂ ਸੀ ਕੱਟਣ ਵੀ ਕੱਦੂ ਦੀ ਸਬਜ਼ੀ ਬਣਾਉਣੇ, ਫਿਰ ਵੇਖਿਆ ਤੇ ਸਬਜ਼ੀ ਹੈ ਸੀ ਤੇ ਫਿਰ ਕੈਂਸਲ ਕਰਤੀ। ਨਿਆਣੇ ਲੱਗੇ ਹੁਣ ਖੇਡਣ।
ਸਮਾਨ ਕਰੋ, ਮਾਨ ਸਨਮਾਨ ਕਰੋ। ਕੱਪੜੇ ਹਜੇ ਲਾਉਣ ਵਾਲੇ ਆ। ਹੁਣ ਨਾ ਕੰਮ ਫਿਰ ਇਦਾਂ ਹੀ, ਫਿਰ ਮੈਂ ਵੀ ਜਾਣਾ ਹੁੰਦਾ ਨਾ, ਤੇ ਕੰਮ ਫਿਰ ਇਦਾਂ ਹੀ ਹੁੰਦੇ ਸਾਡੇ ਹੁਣ। ਤੇ ਹਾਏ, ਉਹਨਾਂ ਪੈਲੀ ਪਾਣੀ ਕਿਆਰੀਆਂ 'ਚ ਨਹੀਂ ਮੈਨੂੰ ਲੱਗਦਾ ਮੁੰਡੇ ਮੇਰੇ ਨੇ ਲਾਇਆ ਤੇ ਜਿੰਨਾ ਦਿਲਸ਼ੇਰ ਕਰਤਾ ਉਹੀ ਕੰਮ।
ਵੇਖ ਲਓ,
ਮੈਂ ਤੈਨੂੰ ਕਿਹਾ ਸੀ ਛਿੱਟਾ ਨਹੀਂ ਦੇਣਾ।
ਵੇਖ ਲਓ।
ਨਹੀਂ, ਕਿੱਦਾਂ ਭਰਿਆ ਫਿਰ ਇਹ?
ਪਾਣੀ ਨਾਲ।
ਕਿੱਦਾਂ ਪਾਣੀ?
ਪੈਪ ਲਾ ਕੇ, ਪੈਪ ਲਾ ਕੇ, ਪੈਪ ਲਾ ਕੇ ਏਦਾਂ ਇੱਕ ਇੱਕ ਕਰਕੇ।
ਛਿੱਟਾ ਲਾ ਕੇ, ਛਿੱਟਾ ਹੀ ਮਾਰ ਕੇ, ਪੈਪ ਲਾ। ਅੱਛਾ, ਪੈਪ ਕਿੱਦਾਂ ਪਹੁੰਚ ਗਿਆ ਉੱਥੇ ਫਿਰ?
ਦੂਜਾ ਪੈਪ ਲਾਇਆ।
ਅੱਛਾ,
ਆ ਕੇ ਪੈ ਵਿੱਚ ਵਾਹ ਭਰਾ ਪਾਣੀ ਨਹੀਂ ਆ।
ਖੇਡਣ ਲੱਗੇ ਬੱਚੇ ਸਾਡੇ ਹੁਣ, ਸੱਤ ਵੱਜਣ ਡੇ ਤੇ ਇਹਨਾਂ ਨੂੰ ਖੇਡਣ ਦਾ ਚੇਤਾ ਆ ਗਿਆ। ਹਾਂ, ਬੀਜਤੀਆਂ ਮੈਂ ਸਬਜ਼ੀਆਂ। ਹੋਰ ਕਿਸੇ ਨੂੰ ਕਿਸੇ ਜਨਾਨੀਆਂ ਨੂੰ ਕੋਈ ਫਿਕਰ, ਕਿਸੇ ਨੂੰ ਕੋਈ ਫਿਕਰ। ਮੈਨੂੰ ਇਹੋ ਫਿਕਰ ਰਹਿੰਦਾ ਸਾਡੀਆਂ ਸਬਜ਼ੀਆਂ ਹੋ ਜਾਣ ਬਸ ਟਾਈਮ ਨਾਲ
ਇਹਨੂੰ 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 ਥੱਲੇ ਰਹਿਣ ਦੇ, ਇਹਨੂੰ ਥੱਲੇ ਰਹਿਣ ਦੇ।
ਵੀ।
ਇੰਨੀ ਤਾਂ ਵੀ ਨਹੀਂ ਚੁੱਕ ਲੈਣਾ।
ਨਹੀਂ, ਉਹ ਮੇਰੀ ਗੱਲ ਸੁਣ, ਉਹ ਇੰਨਾ ਚਿੱਕੜ ਕਿਉਂ ਕੀਤਾ ਥੱਲੇ?
ਪੈਪ ਲੀਕ ਹੋਣ ਡਿਆ ਸੀ।
ਪੈਪ ਲੀਕ ਹੋਣ ਡਿਆ ਇੰਨਾ? ਪੈਪ ਕੋਈ ਵੀ ਨਹੀਂ ਲੀਕ ਹੁੰਦਾ।
ਉਹ ਜੋੜ ਸੀ ਨਾ ਦੋ, ਦੋਵਾਂ ਜਗ੍ਹਾ ਤੋਂ ਪਾਟਾ ਸੀ।
ਜੋੜ ਹੀ ਤੇ ਦੱਸ। ਹਾਏ।
ਬੜੀਆ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੁਣ ਆ ਗਿਆ ਚੇਤਾ ਤੈਨੂੰ?
ਬੜੇ ਮਜ਼ਾ। ਤੂੰ ਤੇ ਤੇ ਡੈਣ ਵਾਏ ਸਿੱਧੀ।
ਭੂਤ ਨਹੀਂ। ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੂੰ ਹੀ ਤੂੰ ਰਹਿ ਗਈ।
ਤੁਹਾਡੇ ਨਾਲ ਤੇ ਕੋਈ ਨਹੀਂ, ਗੱਲ ਕਰ ਲਾਂਗੇ ਬਾਅਦ ਚ। ਸਤਿ ਸ਼੍ਰੀ ਅਕਾਲ।
ਮਮਾ ਆਸੀ ਕਾ ਚੱਲ ਆ।
ਸਤਿ ਸ਼੍ਰੀ ਅਕਾਲ। ਆ ਜਾ ਹੁਣ।
ਤੂੰ ਰਹਿ ਗਿਆ।
ਸਾਡੀ ਮਾਮੀ ਜੀ ਤਰੀਕਾ।
ਐ ਸ਼ਾਬਾਸ਼।
ਸਤਿ ਸ਼੍ਰੀ ਅਕਾਲ। ਆਹ ਵਾਲਾ ਗੁੱਡ ਬੋਏ, ਬਾਕੀ ਸਭ ਨਲਾਇਕ ਵਾ।
ਆਹੋ, ਜਿਹੜੇ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਉਣਾ ਨਲਾਇਕ ਆ।
ਮੈਨੂੰ ਛੱਡ ਕੇ
ਇਹੋ ਹੀ ਆ ਬਸ ਕੱਲਾ ਸਿਆਣਾ ਹਨਾ। ਤੂੰ ਸਿਆਣਾ ਬੱਚਾ ਵਾ ਨਾ?
ਐਂਡ ਤੇ ਬਣਾਈ।
ਤੂੰ ਸਿਆਣਾ ਬੱਚਾ ਵਾ ਹੈ?
ਜ਼ਿਆਦਾ ਸਿਆਣਾ ਨੀ।
ਤੂੰ ਸਿਆਣਾ ਵਾ ਨਾ? ਹੈ, ਇਹਨਾਂ ਨਾਲੋਂ ਤਾਂ ਸਿਆਣਾ ਹੀ ਆ, ਤੁਹਾਡੇ ਨਾਲੋਂ ਤਾਂ ਸਿਆਣਾ ਹੀ ਆ।
ਹਾਂਜੀ। ਥੋੜਾ ਜਿਹਾ।
ਹੋ ਜਾਊਗਾ ਆਪੇ, ਹਜੇ ਨਿੱਕਾ ਹਨਾ। ਚਲੋ ਖੇਡੋ।
ਚਲੋ ਆਜੋ ਚੱਲੀਏ।
ਥੋੜਾ ਜਿਹਾ ਜ਼ਿਆਦਾ ਸੋਹਣਾ
ਕੈਮਰਾ ਚੱਲ ਗਿਆ, ਮੈਂ ਕਹਿਣ ਡਈ ਇੰਨੀ ਲੋ ਕਿੱਥੋਂ ਹੋ ਗਈ।
ਇੱਕ ਤੇ ਗੰਨਿਆਂ ਤੋਂ ਗੰਨਿਆਂ ਦੇ ਵਿੱਚ ਅਹ, ਗੰਨਿਆਂ ਦੇ ਉੱਪਰ ਰੱਖੀ।
ਚਲੋ ਆਪਾਂ ਵੀ ਘੜੀ ਕਰਦੇ ਆ ਬੱਚਿਆਂ ਨਾਲ ਇੰਜੋਇਮੈਂਟ, ਫਿਰ ਕਰਦੇ ਘਰ ਦੇ ਕੰਮ। ਇੱਕ ਦੋ ਕੱਪੜਾ ਪ੍ਰੈਸ ਕਰਦੇ ਆ। ਹਟਿਆ ਕਿਉਂ ਹੁਣ, ਕਿਉਂ ਹਟਿਆ ਹੈਂ? ਤੇ ਚਿੱਕੜ ਆ ਕਰਤਾ ਹੁਣ, ਕੋਈ ਗੱਡੀ ਲੰਘੀ ਆ ਮਾਰਨਾ ਏਦਾਂ ਛਿੱਟਾਂ ਸਾਡੇ ਗੇਟ ਤੇ ਪੈ ਜਾਣੀਆਂ।
ਸਾਰੀ ਚੀਜ਼ ਯੂਨੀਵਰਸਿਟੀ।
ਚਲੋ ਚਲੋ ਖੇਡਣਾ ਤੇ ਚਲੋ ਮਿੰਟ ਮਾਰੋ, ਫਿਰ ਮੈਂ ਬਾਅਦ ਚ ਕੋਈ ਹੋਰ ਵੀ ਕੰਮ ਕਰਨਾ। ਸਤਿ ਸ਼੍ਰੀ ਅਕਾਲ। ਠੀਕ ਠਾਕ?